ਸਤਿ ਸ਼੍ਰੀ ਅਕਾਲ ਜੀ। ਆਓ ਅੱਜ ਬਣਾਉਂਦੇ ਹਾਂ ਚੁੱਬੜਾਂ ਦੀ ਚਟਨੀ। ਇਹਦੇ ਵਾਸਤੇ ਆਪ ਲਈਆਂ ਹੋਈਆਂ ਲਾਲ ਸੁੱਕੀਆਂ ਮਿਰਚਾਂ, ਲਸਣ, ਅਦਰਕ, ਨਮਕ। ਤੇ ਲਸਣ ਨੂੰ ਛਿੱਲ ਕੇ ਤੇ ਅਦਰਕ ਨੂੰ ਛਿੱਲ ਕੇ ਧੋ ਕੇ ਸੁਕਾ ਲਿਆ ਸੀ। ਤੇ ਸੁੱਕੀਆਂ ਲਾਲ ਮਿਰਚਾਂ, ਚੁੱਬੜ, ਚੁੱਬੜਾਂ ਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖ ਲਿਆ ਇਹਨਾਂ ਨੂੰ। ਹੁਣ ਲਵਾਂਗੇ ਇੱਕ ਬੋਇਲ, ਉਹਦੇ ਵਿੱਚ ਪਾਵਾਂਗੇ ਪਾਣੀ ਤੇ ਪਾਣੀ ਨੂੰ ਥੋੜ੍ਹਾ ਜਿਹਾ ਗਰਮ ਕਰਾਂਗੇ ਤੇ ਫਿਰ ਇਹਦੇ ਵਿੱਚ ਪਾਵਾਂਗੇ ਸੁੱਕੀਆਂ ਮਿਰਚਾਂ। ਤੇ ਸੁੱਕੀਆਂ ਮਿਰਚਾਂ ਪਾਉਣ ਤੋਂ ਬਾਅਦ ਪਾਣੀ ਦੇ ਵਿੱਚ ਜਦੋਂ ਇੱਕ ਉਬਾਲ ਆ ਗਿਆ ਤਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਿਆਂਗੇ ਤੇ ਮਿਰਚਾਂ ਨੂੰ ਇਸੇ ਤਰ੍ਹਾਂ ਪਾਣੀ ਵਿੱਚ ਦੋ ਚਾਰ ਮਿੰਟ ਛੱਡ ਦਿਆਂਗੇ ਤੇ ਚੁੱਬੜਾਂ ਨੂੰ ਛਿੱਲ ਲਾਂਗੇ। ਚੁੱਬੜ ਛਿੱਲ ਲਏ ਸੀ, ਜਿੰਨਾ ਟਾਈਮ ਮਿਰਚਾਂ ਪਾਣੀ ਵਿੱਚ ਡੁੱਬੀਆਂ ਰਹੀਆਂ। ਹੁਣ ਮਿਰਚਾਂ ਪਾਣੀ ਦੇ ਵਿੱਚ ਸੋਫਟ ਹੋ ਗਈਆਂ ਥੋੜ੍ਹੀਆਂ ਜਿਹੀਆਂ ਤੇ ਇਹਨਾਂ ਨੂੰ ਪਾਣੀ 'ਚੋਂ ਬਾਹਰ ਕੱਢ ਕੇ ਮਿਕਸੀ ਬੋਇਲ ਵਿੱਚ ਪਾਵਾਂਗੇ। ਮੇਰੀ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਇਹ ਚੁੱਬੜਾਂ ਦੀ ਚਟਨੀ ਬਹੁਤ ਜ਼ਿਆਦਾ ਸਵਾਦ ਬਣਦੀ ਆ, ਇਸ ਤਰ੍ਹਾਂ ਬਣਾਉਣਾ ਜ਼ਰੂਰ ਇੱਕ ਵਾਰੀ। ਇਸ ਨੂੰ ਬਣਾ ਕੇ ਤੁਸੀਂ ਰੱਖ ਸਕਦੇ ਹੋ, ਸੇਜਵਾਨ ਦੀ ਤਰ੍ਹਾਂ ਵੀ ਇਹਨੂੰ ਵਰਤ ਸਕਦੇ ਹੋ ਤੇ ਰੋਟੀ ਤੇ ਪਰੌਠੇ ਨਾਲ ਵੀ ਵਰਤ ਸਕਦੇ ਹੋ। ਜਿਵੇਂ ਮਰਜ਼ੀ ਇਸ ਚਟਨੀ ਨੂੰ ਤੁਸੀਂ ਖਾ ਸਕਦੇ ਹੋ। ਹਾਂ, ਇਹਨੂੰ ਬੋਇਲ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ। ਜਦੋਂ ਥੋੜ੍ਹੀਆਂ ਜਿਹੀਆਂ ਗ੍ਰਾਈਂਡ ਹੋ ਜਾਣ, ਅੱਧੇ ਚੁੱਬੜ ਮੈਂ ਪਹਿਲਾਂ ਪਾ ਲਏ ਸੀ ਇਹਨਾਂ ਨੂੰ ਗ੍ਰਾਈਂਡ ਕਰਨ ਮੌਕੇ। ਹੁਣ ਇਹਦੇ 'ਚ ਪਾਵਾਂਗੇ ਨਮਕ। ਨਮਕ ਪਾਉਣ ਤੋਂ ਬਾਅਦ ਫਿਰ ਇਹਨੂੰ ਗ੍ਰਾਈਂਡ ਕਰ ਲਾਂਗੇ। ਦੇਖੋ, ਹੁਣ ਇਹ ਅੱਧੀਆਂ ਗ੍ਰਾਈਂਡ ਹੋ ਗਈਆਂ। ਹੁਣ ਇਹਨਾਂ 'ਚ ਪਾਵਾਂਗੇ ਲਸਣ ਤੇ ਅਦਰਕ। ਲਸਣ ਤੇ ਅਦਰਕ ਪਾਉਣ ਤੋਂ ਬਾਅਦ ਫਿਰ ਇਸ ਨੂੰ ਢੱਕਣ ਲਾ ਕੇ ਇਸ ਦਾ ਥੋੜ੍ਹਾ ਜਿਹਾ ਟਾਈਮ ਗ੍ਰਾਈਂਡ ਕਰਾਂਗੇ। ਹੁਣ ਇਹ ਚੰਗੀ ਤਰ੍ਹਾਂ ਗ੍ਰਾਈਂਡ ਹੋਊਗਾ। ਹੁਣ ਇਹਦੇ 'ਚ ਛਿੱਲੇ ਹੋਏ ਚੁੱਬੜ ਪਾਵਾਂਗੇ, ਕਿਉਂਕਿ ਅੱਧੇ ਚੁੱਬੜ ਇਹਦੇ 'ਚ ਪਹਿਲਾਂ ਪਾਤੇ ਸੀ। ਇਹਦੇ ਵਿੱਚ ਪਾਣੀ ਨਹੀਂ ਪਾਇਆ, ਇਹਨੂੰ ਇਕੱਲੇ ਚੁੱਬੜਾਂ ਨਾਲ ਹੀ ਗ੍ਰਾਈਂਡ ਕੀਤਾ। ਤੇ ਇਹਦੇ ਵਿੱਚ ਪਾਵਾਂਗੇ ਪੁਦੀਨਾ। ਇਹ ਬੋਇਲ ਜ਼ਿਆਦਾ ਫੁੱਲ ਗਿਆ ਸੀ, ਮੈਂ ਇਹਨੂੰ ਥੋੜ੍ਹਾ ਜਿਹਾ ਚਮਚੇ ਨਾਲ ਨੱਪ ਕੇ ਤੇ ਇਹਨੂੰ ਦੁਬਾਰਾ ਗ੍ਰਾਈਂਡ ਕਰ ਲਿਆ ਸੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਚਟਨੀ ਦਾ ਕਲਰ ਕਿੰਨਾ ਜ਼ਿਆਦਾ ਵਧੀਆ ਬਣਿਆ। ਇਹ ਚਟਨੀ ਦੋ ਮਹੀਨਿਆਂ ਤੱਕ ਖਰਾਬ ਨਹੀਂ ਹੁੰਦੀ, ਇਹਨੂੰ ਫਰਿੱਜ 'ਚ ਰੱਖ ਲਓ।
ਕੱਚ ਦੇ ਬਾਉਲ ਵਿੱਚ ਪਾ ਕੇ। ਇਸ ਤਰ੍ਹਾਂ ਮੈਂ ਇਸ ਸਾਰੀ ਚਟਨੀ ਨੂੰ ਕੱਚ ਦੇ ਬਾਉਲ ਵਿੱਚ ਕੱਢ ਲਿਆ ਸੀ ਅਤੇ ਇਸ ਨੂੰ ਫਰਿੱਜ ਦੇ ਵਿੱਚ ਰੱਖ ਦੂੰਗੀ ਢੱਕਣ ਲਾ ਕੇ। ਤੁਸੀਂ ਵੀ ਇਸੇ ਤਰ੍ਹਾਂ ਇਹ ਚਟਨੀ ਨੂੰ ਤਿਆਰ ਕਰਕੇ ਇੱਕ ਕੱਚ ਦੇ ਬਾਉਲ ਵਿੱਚ ਕੱਢ ਕੇ ਰੱਖ ਸਕਦੇ ਹੋ। ਇਸ ਨੂੰ ਰੋਟੀ ਨਾਲ, ਪਰੌਠੇ ਨਾਲ, ਕਾਸੇ ਨਾਲ ਵੀ ਖਾ ਸਕਦੇ ਹੋ, ਬਰੈੱਡ 'ਤੇ ਲਾ ਕੇ ਵੀ ਖਾ ਸਕਦੇ ਹੋ, ਕਾਸੇ ਨਾਲ ਵੀ ਖਾ ਸਕਦੇ ਹੋ ਇਸ ਨੂੰ ਤੁਸੀਂ। ਇਹ ਚਟਨੀ ਜਲਦੀ ਖਰਾਬ ਨਹੀਂ ਹੁੰਦੀ। ਅਤੇ ਇਸ ਤੋਂ ਇਲਾਵਾ ਤੁਸੀਂ ਇਹਨੂੰ ਇੱਕ ਸੇਜਵਾਨ ਚਟਨੀ ਦੀ ਤਰ੍ਹਾਂ ਵੀ ਵਰਤ ਸਕਦੇ ਹੋ। ਉਹਦੇ ਨਾਲ, ਉਸ ਚਟਨੀ ਨਾਲੋਂ ਇਹ ਕਿਤੇ ਜ਼ਿਆਦਾ ਵਧੀਆ ਚਟਨੀ ਬਣਦੀ ਆ। ਜਦੋਂ ਸਵੇਰੇ ਸਵੇਰੇ ਕੋਈ ਚੀਜ਼ ਨਾ ਹੋਵੇ ਤਾਂ ਇਹਦੇ ਨਾਲ ਖਾ ਸਕਦੇ ਹੋ। ਧੰਨਵਾਦ।